ਰਾਏਕੋਟ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਹੁੰਦੇ ਹੁੰਦੇ ਟਲ ਗਿਆ। ਦਰਅਸਲ ਸਰਕਾਰੀ ਬੱਸ ਜੋ ਹੈ ਬੇਕਾਬੂ ਹੋ ਕੇ ਖੰਭੇ ਦੇ ਵਿੱਚ ਜਾ ਵੱਜਦੀ ਹੈ। ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਬੱਸ ਦੀ ਤੇਜ਼ ਰਫ਼ਤਾਰ ਹੈ, ਬੇਕਾਬੂ ਹੋ ਕੇ ਜੋ ਹੈ ਇਹ ਸੜਕ ਦੇ ਉੱਤੇ ਜੋ ਲੰਘ ਰਹੀ ਸੀ, ਤਾਂ ਅਜਿਹੇ ਦੇ ਵਿੱਚ ਤਿੰਨ ਜਣੇ ਜੋ ਸੀ ਸੜਕ ਪਾਰ ਕਰ ਰਹੇ ਸਨ, ਤਾਂ ਉਹਨਾਂ ਦੇ ਵੱਲੋਂ ਵੀ ਆਪਣੀ ਭੱਜ ਕੇ ਜਾਨ ਬਚਾਈ ਗਈ ਹੈ। ਕਿਹਾ ਜਾ ਰਿਹਾ ਕਿ ਬੱਸ ਦੇ ਵਿੱਚ 40 ਤੋਂ ਕਰੀਬ ਜੋ ਸੀ ਸਵਾਰੀਆਂ ਸਵਾਰ ਸਨ, ਤਾਂ ਅਚਾਨਕ ਹੀ ਬੱਸ ਜੋ ਹੈ ਆਪਣਾ ਨਿਰੰਤਰਨ ਗਵਾ ਬੈਠਦੀ ਹੈ, ਤਾਂ ਖੰਭੇ ਦੇ ਵਿੱਚ ਟਕਰਾਂਦੀ ਹੋਈ ਕੰਧ ਦੇ ਵਿੱਚ ਜਾ ਵੱਜਦੀ ਹੈ। ਤਾਂ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਉੱਥੇ ਹੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਬੱਸ ਜੋ ਹੈ ਬੇਕਾਬੂ ਹੋ ਕੇ ਖੰਭੇ ਦੇ ਵਿੱਚ ਟਕਰਾਂਦੀ ਹੈ, ਜਿਸ ਤੋਂ ਬਾਅਦ ਕੰਧ ਦੇ ਵਿੱਚ ਜਾ ਕੇ ਜੋ ਹੈ ਬੱਸ ਉੱਥੇ ਹੀ ਖੜੀ ਹੋ ਜਾਂਦੀ ਹੈ। ਤਾਂ ਅੰਦਰ ਜੋ ਸਵਾਰੀਆਂ ਬੈਠੀਆਂ ਹੋਈਆਂ ਸਨ, ਉਹਨਾਂ ਦੇ ਵੀ ਸਾਹ ਸੁੱਕ ਜਾਂਦੇ ਨੇ। ਮੌਕੇ ਤੇ ਜਿਹੜੇ ਘਰ ਵਾਲਾ ਅਤੇ ਉਸਦੀ ਘਰਵਾਲੀ ਇੱਕ ਬੱਚੀ ਦੇ ਨਾਲ ਜਦੋਂ ਸੜਕ ਕ੍ਰੋਸ ਕਰ ਰਹੇ ਸਨ, ਤਾਂ ਉਹਨਾਂ ਦੇ ਵੱਲੋਂ ਵੀ ਜਦੋਂ ਦੇਖਿਆ ਗਿਆ ਕਿ ਤੇਜ਼ ਰਫ਼ਤਾਰ ਬੱਸ ਉਹਨਾਂ ਦੇ ਵੱਲ ਆ ਰਹੀ ਹੈ, ਤਾਂ ਉਹਨਾਂ ਨੇ ਵੀ ਭੱਜ ਕੇ ਆਪਣੀ ਜਾਨ ਬਚਾਈ ਹੈ। ਹਾਲਾਂਕਿ ਮਹਿਲਾ ਥੱਲੇ ਡਿੱਗ ਜਾਂਦੀ ਹੈ, ਜਿਸ ਨੂੰ ਉਸਦੇ ਘਰ ਵਾਲੇ ਦੇ ਵੱਲੋਂ ਜੋ ਹੈ ਉਸ ਨੂੰ ਚੁੱਕਿਆ ਜਾਂਦਾ ਹੈ। ਤਾਂ ਮੌਕੇ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਹਾਲਾਂਕਿ ਕਿਸ ਤਰ੍ਹਾਂ ਦੇ ਨਾਲ ਇਹ ਬੱਸ ਬੇਕਾਬੂ ਹੋਈ ਹੈ, ਪੂਰੀ ਜਾਂਚ ਕਰ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਬੱਸ ਦੀਆਂ ਬ੍ਰੇਕਾਂ ਫੇਲ ਹੋ ਸਕਦੀਆਂ ਨੇ। ਹਾਲਾਂਕਿ ਜਾਂਚ ਪੂਰੀ ਕੀਤੀ ਜਾ ਰਹੀ ਹੈ, ਪਰ ਇੱਕ ਵੱਡਾ ਹਾਦਸਾ ਹੁੰਦੇ ਹੁੰਦੇ ਜੋ ਹੈ ਬਚਾਅ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦਾਸ ਮਛਾਲ, ਕੌਂਸਲਰ ਰਾਏਕੋਟ। ਤੇ ਤਕਰੀਬਨ 20 ਕੁ ਮਿੰਟ ਪਹਿਲਾਂ ਮਲੇਰਕੋਟਲਾ ਰੋਡ ਤੇ ਇੱਕ ਪੰਜਾਬ ਰੋਡਵੇਜ਼ ਦੀ ਬੱਸ ਆ ਰਹੀ ਸੀ, ਉਹ ਆਪਾ ਖੋ ਬੈਠੀ ਬੱਸ। ਜਾਂ ਤਾਂ ਡਰਾਈਵਰ ਨੂੰ ਕੋਈ ਅਟੈਕ ਹੋਇਆ ਜਾਂ ਕੋਈ ਮਿਰਗੀ ਦਾ ਦੌਰਾ ਪਿਆ, ਇਹ ਨਹੀਂ ਪਤਾ ਲੱਗਿਆ। ਡਰਾਈਵਰ ਸੀਰੀਅਸ ਸੀ, ਉਸ ਅਸੀਂ ਡਰਾਈਵਰ ਨੂੰ ਚੱਕ ਕੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਵਾ। ਅੱਗੇ ਵਾਹਿਗੁਰੂ ਜਾਣਦਾ ਵਾ। ਜਾਨੋਂ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ, ਸਵਾਰੀਆਂ ਸਾਰੀਆਂ ਸੇਫ ਨੇ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ।
ਕਿਵੇਂ ਕਿਵੇਂ ਹੋਇਆ ਇਹ ਐਕਸੀਡੈਂਟ, ਕਿਵੇਂ ਦੇਖਿਆ ਤੁਸੀਂ?
ਅਸੀਂ ਸਾਹਮਣੇ ਦੁਕਾਨ ਤੇ ਬੈਠੇ ਹਾਂ, ਸਾਡੀਆਂ ਸਾਰੀਆਂ ਮਲੇਰਕੋਟਲਾ ਰੋਡ ਤੇ ਸ਼ਾਪਾਂ ਨੇ। ਇੱਕਦਮ ਪਟਾਕਾ ਪਿਆ ਵਾ, ਅਸੀਂ ਭੱਜ ਕੇ ਬਾਹਰ ਨੂੰ ਆਏ ਹਾਂ ਦੁਕਾਨਾਂ ਤੋਂ, ਦੇਖਿਆ ਤਾਂ ਬੱਸ ਜਾ ਰਹੀ ਹੈ ਸਿੱਧੀ ਜਿਹੀ ਖੰਭੇ ਦੇ ਵਿੱਚ ਵੱਜ ਕੇ ਬੱਸ ਗਾਹਾਂ ਵਾਲੀ ਦੁਕਾਨ ਦੇ ਵਿੱਚ ਜਾ ਕੇ ਵੱਜੀ ਆ।
ਮਤਲਬ ਡਰਾਈਵਰ ਜਾਂ ਕਿਸੇ ਦੇ ਸੱਟ ਫੇਟ?
ਡਰਾਈਵਰ ਵੀ ਸੇਫ ਆ ਜੀ, ਬਚ ਗਿਆ, ਕਹਿੰਦੇ ਹੋਸ਼ ਆ ਗਿਆ ਡਰਾਈਵਰ ਨੂੰ। ਸਵਾਰੀਆਂ ਵੀ ਸਾਰੀਆਂ ਸੇਫ ਨੇ, ਸਾਰੀਆਂ ਦਾ ਬਚਾਅ ਹੋ ਗਿਆ।
ਕਿੱਥੇ ਨੂੰ ਜਾ ਰਹੀ ਸੀ ਬੱਸ?
ਇਹ ਬੱਸ ਮਲੇਰਕੋਟਲਾ ਨੂੰ ਜਾ ਰਹੀ ਸੀ ਜੀ।
ਕੁਛ ਪਤਾ ਲੱਗਿਆ ਕੌਣ ਆ ਡਰਾਈਵਰ, ਕਿੱਥੋਂ ਦਾ ਕੋਈ ਜਾਣ?
ਨਹੀਂ ਜੀ, ਇਸ ਦਾ ਕੋਈ ਪੱਕਾ ਪਤਾ ਨਹੀਂ ਲੱਗਿਆ ਵੀ ਕੌਣ ਸੀ ਡਰਾਈਵਰ। ਕੰਡਕਟਰ ਤੇ ਡਰਾਈਵਰ ਨੂੰ ਦੋਨਾਂ ਨੂੰ ਅਸੀਂ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ।
ਕੋਈ ਰਾਹਗੀਰ ਤਾਂ ਨਹੀਂ ਕੋਈ ਲਪੇਟ?
ਨਹੀਂ, ਸਾਰੇ ਬਚ ਗਏ ਜੀ, ਕਿਸੇ ਨੂੰ ਸੱਟ ਨਹੀਂ ਲੱਗੀ ਕਿਸੇ ਨੂੰ।
ਕੁਲਦੀਪ ਸਿੰਘ ਮੇਰਾ ਨਾਮ।
ਕੁਲਦੀਪ ਸਿੰਘ ਜੀ, ਕੀ ਕੀ ਦੇਖਿਆ ਤੁਸੀਂ, ਘਟਨਾ ਕਿਵੇਂ ਹੋਈ?
ਇਹ ਇੱਕ ਬੱਸ ਪੈਪਸੂ ਦੀ PRTC ਦੀ ਬੱਸ ਮਲੇਰਕੋਟਲਾ ਰੋਡ ਤੋਂ ਨਾ ਆਪਣੇ ਤਾਜਪੁਰ ਚੌਂਕ ਤੋਂ ਮਲੇਰਕੋਟਲਾ ਰੋਡ ਨੂੰ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਇਹ ਡਰਾਈਵਰ ਤੋਂ ਪਤਾ ਨਹੀਂ ਆਊਟ ਆਫ ਕੰਟਰੋਲ ਹੋ ਗਿਆ, ਕਿਵੇਂ ਵੀ ਕੁਝ ਵੀ ਹੋਇਆ ਜਾਂ ਕੋਈ ਡਰਾਈਵਰ ਨੂੰ ਕੋਈ ਪ੍ਰੋਬਲਮ ਆ ਗਈ, ਉਹਨੂੰ ਉੱਥੋਂ ਗੱਡੀ ਇਹ ਮਤਲਬ ਰੋਂਗ ਸਾਈਡ ਹੋ ਗਈ। ਪਹਿਲਾਂ ਇਹਨਾਂ ਨੇ ਖੰਭਾ ਭੰਨਿਆ, ਫਿਰ ਉਹ ਦੋ ਲੇਡੀਜ਼ ਤੇ ਇੱਕ ਉਹਦਾ ਮਤਲਬ ਹਸਬੈਂਡ ਸੀ, ਉਹ ਜਾਂਦੇ ਸੀਗੇ ਆਪਣੇ ਬੱਚੇ ਦੇ ਨਾਲ, ਉਹ ਬਚੇ। ਉਸ ਤੋਂ ਬਾਅਦ ਅੱਗੇ ਜਾ ਕੇ ਇਹ ਖੰਭਾ ਭੰਨ ਕੇ ਕੋਈ ਹੈਗਾ ਉਹਦਾ ਸੀਮੈਂਟ ਦਾ ਸਟੋਰ ਹੈਗਾ, ਅਲਟਰਾ ਦਾ, ਅਲਟਰਾਟੈਕ ਦਾ, ਉਹਦੇ ਕੋਲ ਜਾ ਕੇ ਰੁਕੀ ਹੈ।
ਅੱਛਾ, ਕਿਸੇ ਦੇ ਸੱਟ ਫੇਟ ਤਾਂ ਨੀ ਲੱਗੀ?
ਸੱਟ ਫੇਟ ਤੋਂ ਬਚ ਕੇ, ਸਵਾਰੀਆਂ ਵੀ ਠੀਕ ਨੇ, ਮਾੜਾ ਮੋਟਾ ਨਾਰਮਲ ਹੀ ਆ, ਕੋਈ ਵੱਡੀ ਖਾਸ ਨਹੀਂ।
ਕੀ ਹੋਇਆ ਸੀ ਡਰਾਈਵਰ ਨੂੰ ਜਦੋਂ ਬਾਅਦ ਚ ਕੀ ਦੇਖਿਆ ਕਿਵੇਂ?
ਡਰਾਈਵਰ ਨੂੰ ਇੱਥੇ ਦੱਸ ਕੀ ਦੱਸਦੇ ਵੀ ਉਹਨਾਂ ਨੇ ਉਹਦੇ ਬਲੱਡ ਆ ਗਿਆ ਮੂੰਹ ਦੇ ਵਿੱਚੋਂ, ਜਾਂ ਤਾਂ ਉਹਨੂੰ ਅਟੈਕ ਹੋ ਗਿਆ ਜਾਂ ਕੋਈ ਹੋਰ ਪ੍ਰੋਬਲਮ ਆ, Medical problem.
ਇਹ ਤਾਂ ਕੋਈ ਮੈਡੀਕਲ ਪ੍ਰੋਬਲਮ ਆ ਗਈ। ਹਾਂਜੀ, ਕੀ ਨਾਂ ਤੁਹਾਡਾ?
ਜਸਵੀਰ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਜਲਾਨ ਜੀ।
ਅੱਛਾ, ਉਹ ਜੋ ਐਕਸੀਡੈਂਟ ਬੱਸ ਹੋਈ ਹੈ, ਤੁਸੀਂ ਚਲਾਉਂਦੇ ਸੀ?
ਹਾਂਜੀ।
ਕੀ ਗੱਲ ਹੋਈ ਹੈ ਤੇ?
ਤਾਂ ਬਸ ਇੱਕ ਲੇਡੀਜ਼ ਉਹ ਹੋ ਰਹੀ ਸੀ ਜੀ, ਉਹਨੂੰ ਬਚਾਉਣ ਦੇ ਚੱਕਰ 'ਚ।
ਅੱਛਾ, ਉਹ ਲੇਡੀ ਦੀ ਬੱਚੀ ਜਿਹੜੀ ਸੜਕ ਕ੍ਰਾਸ ਕਰ
ਹਾਂ ਜੀ।
ਤੇ ਉਹਨਾਂ ਕਹਿੰਦੇ ਤੁਹਾਡੇ ਮੂੰਹ ਤੋਂ ਕੁਝ ਖੂਨ ਵਗੈਰਾ ਨਿਕਲਿਆ ਸੀ।
ਮੂੰਹ 'ਚ ਜੀਭ ਤੇ ਲੱਗੀ ਜੀ, ਪਤਾ ਨਹੀਂ ਦੰਦ ਲੱਗੇ, ਪਤਾ ਨਹੀਂ ਕੀ ਲੱਗਿਆ।
ਅੱਛਾ, ਉਹ ਸੱਟ ਲੱਗੀ।
ਹਾਂ ਜੀ, ਉਹਦੇ ਕਰਕੇ ਮਾੜਾ ਮੋਟਾ ਨਿਕਲਿਆ ਉਹ। ਇਹਨਾਂ ਨੇ ਦਵਾਈ ਦਵੂਈ ਦਿੱਤੀ ਆ ਤੇ ਬਰਫ਼ ਬੁਰਫ ਲਾਈ ਆ, ਖੈਰ ਫਿਲਹਾਲ ਠੀਕ ਆ ਜੀ।
ਠੀਕ। ਅੱਛਾ, ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਇੱਧਰੋਂ ਆ ਰਹੇ ਜੀ।
ਕਿੱਥੋਂ?
ਜਗਰਾਵਾਂ।
ਜਗਰਾਵਾਂ ਤੋਂ ਆ ਰਹੇ ਜੀ।
ਜਗਰਾਉਂ ਤੋਂ ਕਹਾਂ?
ਨਹੀਂ, ਵਾਪਸੀ ਹੁੰਦੀ ਆ ਜੀ।
ਅੱਛਾ, ਵਾਪਸ ਮੇਰੇ ਕੋਲ ਜਾਣਾ ਜਾਂ?
ਹਾਂ, ਮਲੇਰਕੋਟਲਾ ਇੱਧਰ ਨੂੰ ਜੀ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਬਾਅਦ ਚ
40 ਸਵਾਰੀਆਂ ਹੋਣੀਆਂ, 25 ਦੀ ਤਾਂ ਮੈਂ ਟਿਕਟਾਂ ਕੱਟਤੀਆਂ ਜੀ ਸਾਰੀ।
ਅੱਛਾ।
ਹਾਂ, ਮੁੰਡਾ
ਮੈਂ 40 ਟਿਕਟਾਂ ਕੱਟ ਰਿਹਾ ਸੀ।
ਅੱਛਾ, ਤੁਸੀਂ ਕੰਡਕਟਰ ਹੋ?
ਕਨੈਕਟਰ ਆ ਜੀ।
ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ ਜੀ।
ਅੱਛਾ, ਜੋ ਇਹ ਘਟਨਾ ਵਾਪਰੀ ਉਦੋਂ ਬਾਅਦ ਸਵਾਰੀਆਂ ਤਾਂ ਠੀਕ ਸੀ, ਕਿਸੇ ਕੋਲ ਸੱਟ ਫੇਟ ਤਾਂ ਨਹੀਂ?
ਸਰ ਸਵਾਰੀਆਂ ਠੀਕ ਤੇ ਅਸੀਂ ਤਾਂ ਇਹਨੂੰ ਕੱਢਣ ਚ ਲੱਗ ਗਏ ਜੀ, ਇਹ ਵਿੱਚ ਫਸ ਗਿਆ, ਵਿੱਚ ਇੱਕੋ ਲਖਤ ਐਂ ਫਸੇ ਗਿਆ ਜੀ, ਵੀ ਜਿਵੇਂ ਕੋਈ ਬੇਹੋਸ਼ ਹੋ ਗਿਆ ਹੁੰਦਾ ਜੀ।
ਸਵਾਰੀਆਂ ਠੀਕ ਹੈ।
ਅੱਛਾ, ਉਹ ਗੱਡੀ ਵਿੱਚ ਕੰਧ 'ਚ ਲੱਗੀ ਤੇ ਘੋੜ।
ਉਹ ਇੱਕ ਮੁੰਡਾ ਦੋ ਤਿੰਨ।
ਬਾ ਉਦੋਂ ਬਾਅਦ ਨਹੀਂ ਜੀ ਪਤਾ ਲੱਗਿਆ ਵੀ ਕੀ ਹੋ ਗਿਆ। ਉਦੋਂ ਬਾਅਦ ਤਾਂ ਇਹ ਮੁੰਡਾ ਵਿਚਾਰਾ ਉਰੇ ਲੈ ਕੇ ਆਇਆ ਸਾਨੂੰ ਚੱਕ ਕੇ। ਮੈਨੂੰ ਤਾਂ ਅਸਲ 'ਚ ਉਰੇ ਆ ਕੇ ਪਤਾ ਜਿਹਾ ਲੱਗਿਆ ਵੀ ਹਸਪਤਾਲ 'ਚ ਆ ਗਏ।
ਇਹ ਬੱਸ ਸੀਗੀ ਜਿਹੜੀ ਇੱਥੋਂ ਮੇਰੇ ਖਿਆਲ ਮਲੇਰਕੋਟਲਾ ਹੋ ਕੇ ਬਾਇਆ ਪਟਿਆਲਾ ਚੱਲੀ ਸੀਗੀ, ਤੇ ਮੈਨੂੰ ਹੁਣੇ ਇੱਕਦਮ ਪਤਾ ਲੱਗਿਆ ਤੇ ਕਹਿੰਦੇ ਵੀ ਡਰਾਈਵਰ ਨੂੰ ਅਟੈਕ ਆ ਗਿਆ ਵਾ, ਤੇ ਮੈਂ ਤੁਰੰਤ ਘਰੇ ਸੀਗਾ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਛੱਡ ਕੇ ਇੱਥੇ ਪਹੁੰਚਿਆ ਜਲਦੀ। ਤੇ ਪਰ ਇੱਥੇ ਜਿਹੜਾ ਹੁਣ ਫਿਰ ਵੀ ਬਹੁਤ ਬਚਾਅ ਰਹਿ ਗਿਆ ਵਾ, ਜਿਹੜਾ ਕੋਈ ਜਿਹਦੇ ਵੀ ਕੋਈ ਸੱਟ ਜਿਹੇ ਜਿਹੀ ਵੀ ਕੋਈ ਹੈਗੀ ਲੱਗੀ, ਅਸੀਂ ਉਹਨਾਂ ਦੀ ਹਮਦਰਦੀ ਆ ਬਹੁਤ, ਸਾਨੂੰ ਉਹਦੀ ਮਦਦ ਕਰਾਂਗੇ। ਤੇ ਮੈਂ ਫਿਰ ਵੀ ਪ੍ਰਮਾਤਮਾ ਅੱਗੇ ਕਹਿੰਦਾ ਕਿ ਬਹੁਤ ਬਚਾਅ ਰਿਹਾ ਵਾ। ਕਈ ਵਜ੍ਹਾ ਮੂਹਰ ਆ ਗਏ ਸੀ, ਉਹ ਵੀ ਬਚ ਗਏ। ਜੇ ਮਾੜੀ ਮੋਟੀ ਕਿਸੇ ਦੀ ਸੱਟ ਆ ਤਾਂ ਮੈਂ ਹਸਪੀਟਲ ਵੀ ਚੱਲਿਆ ਪਤਾ ਲੈਣ, ਤੇ ਸਾਡੇ ਸਰਕਾਰ ਵੱਲੋਂ ਵੀ ਜੋ ਵੀ ਹੱਥ ਮਦਦ ਦੀ ਲੋੜ ਅਸੀਂ ਮਦਦ ਕਰਾਂਗੇ।
ਹਾਂਜੀ, ਇਹ PRTC ਦੀ ਬੱਸ ਸੀ, ਇੱਥੋਂ ਰਾਏਕੋਟ ਤੋਂ ਵਾਇਆ ਮਲੇਰਕੋਟਲਾ ਪਟਿਆਲਾ ਨੂੰ ਜਾ ਰਹੀ ਸੀ ਤੇ ਸਾਨੂੰ ਇੱਥੇ ਪਤਾ ਲੱਗਣ ਤੇ, ਐਕਸੀਡੈਂਟ ਦਾ ਪਤਾ ਲੱਗਣ ਤੇ ਅਸੀਂ ਮੌਕੇ ਤੇ ਆਏ ਹਾਂ। ਜਿਹੜਾ ਡਰਾਈਵਰ ਆ ਉਹਨੂੰ ਦੱਸਦੇ ਆ ਵੀ ਇੱਥੇ ਹਾਰਟ ਅਟੈਕ ਆ ਗਿਆ ਸੀਗਾ ਤੇ ਉਹਨੂੰ ਅਸੀਂ ਇੱਥੋਂ ਹਸਪਤਾਲ 'ਚ ਪਹੁੰਚਾਤਾ। ਬਾਕੀ ਸਵਾਰੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਵੀ ਕਨਵੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਵੀ ਭੇਜਤਾ। ਬਾਕੀ ਦੇਖਦੇ ਹਾਂ ਕੀ ਆ ਮੌਕੇ ਤੇ।
ਮਤਲਬ ਜੋ ਵੀ ਇਹਦੇ ਕੋਲ ਹੋਰ ਵੀ ਕਾਰਨ ਉਹਨਾਂ ਦੀ ਪੜਤਾਲ।
ਹਾਂ, ਉਹਨਾਂ ਦੀ ਪੜਤਾਲ ਕਰਾਂਗੇ ਕੀ ਆ। ਜੇ ਫਿਲਹਾਲ ਤਾਂ ਇਹੀ ਪਤਾ ਲੱਗਿਆ ਹੁਣ ਤੱਕ ਦਾ ਤਾਂ ਵੀ ਇਹਨੂੰ ਅਟੈਕ ਆਇਆ।
ਅੱਛਾ, ਜੋ ਡਰਾਈਵਰ ਆ ਕੌਣ ਆ, ਮਿਲੀ ਜਾਣਕਾਰੀ ਕੁਛ?
ਨਹੀਂ, ਅਜੇ ਪਤਾ ਕਰਦੇ ਹਾਂ, ਅਸੀਂ ਪਹੁੰਚੇ ਹੀ ਹਾਂ ਜਸਟ ਅਜੇ।
ਰਾਏਕੋਟ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਹੁੰਦੇ ਹੁੰਦੇ ਟਲ ਗਿਆ। ਦਰਅਸਲ ਸਰਕਾਰੀ ਬੱਸ ਜੋ ਹੈ ਬੇਕਾਬੂ ਹੋ ਕੇ ਖੰਭੇ ਦੇ ਵਿੱਚ ਜਾ ਵੱਜਦੀ ਹੈ। ਤਸਵੀਰਾਂ ਦੇ ਵਿੱਚ ਵੀ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਬੱਸ ਦੀ ਤੇਜ਼ ਰਫ਼ਤਾਰ ਹੈ, ਬੇਕਾਬੂ ਹੋ ਕੇ ਜੋ ਹੈ ਇਹ ਸੜਕ ਦੇ ਉੱਤੇ ਜੋ ਲੰਘ ਰਹੀ ਸੀ, ਤਾਂ ਅਜਿਹੇ ਦੇ ਵਿੱਚ ਤਿੰਨ ਜਣੇ ਜੋ ਸੀ ਸੜਕ ਪਾਰ ਕਰ ਰਹੇ ਸਨ, ਤਾਂ ਉਹਨਾਂ ਦੇ ਵੱਲੋਂ ਵੀ ਆਪਣੀ ਭੱਜ ਕੇ ਜਾਨ ਬਚਾਈ ਗਈ ਹੈ। ਕਿਹਾ ਜਾ ਰਿਹਾ ਕਿ ਬੱਸ ਦੇ ਵਿੱਚ 40 ਤੋਂ ਕਰੀਬ ਜੋ ਸੀ ਸਵਾਰੀਆਂ ਸਵਾਰ ਸਨ, ਤਾਂ ਅਚਾਨਕ ਹੀ ਬੱਸ ਜੋ ਹੈ ਆਪਣਾ ਨਿਰੰਤਰਨ ਗਵਾ ਬੈਠਦੀ ਹੈ, ਤਾਂ ਖੰਭੇ ਦੇ ਵਿੱਚ ਟਕਰਾਂਦੀ ਹੋਈ ਕੰਧ ਦੇ ਵਿੱਚ ਜਾ ਵੱਜਦੀ ਹੈ। ਤਾਂ ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਉੱਥੇ ਹੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਬੱਸ ਜੋ ਹੈ ਬੇਕਾਬੂ ਹੋ ਕੇ ਖੰਭੇ ਦੇ ਵਿੱਚ ਟਕਰਾਂਦੀ ਹੈ, ਜਿਸ ਤੋਂ ਬਾਅਦ ਕੰਧ ਦੇ ਵਿੱਚ ਜਾ ਕੇ ਜੋ ਹੈ ਬੱਸ ਉੱਥੇ ਹੀ ਖੜੀ ਹੋ ਜਾਂਦੀ ਹੈ। ਤਾਂ ਅੰਦਰ ਜੋ ਸਵਾਰੀਆਂ ਬੈਠੀਆਂ ਹੋਈਆਂ ਸਨ, ਉਹਨਾਂ ਦੇ ਵੀ ਸਾਹ ਸੁੱਕ ਜਾਂਦੇ ਨੇ। ਮੌਕੇ ਤੇ ਜਿਹੜੇ ਘਰ ਵਾਲਾ ਅਤੇ ਉਸਦੀ ਘਰਵਾਲੀ ਇੱਕ ਬੱਚੀ ਦੇ ਨਾਲ ਜਦੋਂ ਸੜਕ ਕ੍ਰੋਸ ਕਰ ਰਹੇ ਸਨ, ਤਾਂ ਉਹਨਾਂ ਦੇ ਵੱਲੋਂ ਵੀ ਜਦੋਂ ਦੇਖਿਆ ਗਿਆ ਕਿ ਤੇਜ਼ ਰਫ਼ਤਾਰ ਬੱਸ ਉਹਨਾਂ ਦੇ ਵੱਲ ਆ ਰਹੀ ਹੈ, ਤਾਂ ਉਹਨਾਂ ਨੇ ਵੀ ਭੱਜ ਕੇ ਆਪਣੀ ਜਾਨ ਬਚਾਈ ਹੈ। ਹਾਲਾਂਕਿ ਮਹਿਲਾ ਥੱਲੇ ਡਿੱਗ ਜਾਂਦੀ ਹੈ, ਜਿਸ ਨੂੰ ਉਸਦੇ ਘਰ ਵਾਲੇ ਦੇ ਵੱਲੋਂ ਜੋ ਹੈ ਉਸ ਨੂੰ ਚੁੱਕਿਆ ਜਾਂਦਾ ਹੈ। ਤਾਂ ਮੌਕੇ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਡਰਾਈਵਰ ਦੇ ਮਾਮੂਲੀ ਸੱਟਾਂ ਲੱਗੀਆਂ ਨੇ। ਹਾਲਾਂਕਿ ਕਿਸ ਤਰ੍ਹਾਂ ਦੇ ਨਾਲ ਇਹ ਬੱਸ ਬੇਕਾਬੂ ਹੋਈ ਹੈ, ਪੂਰੀ ਜਾਂਚ ਕਰ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਕਿ ਬੱਸ ਦੀਆਂ ਬ੍ਰੇਕਾਂ ਫੇਲ ਹੋ ਸਕਦੀਆਂ ਨੇ। ਹਾਲਾਂਕਿ ਜਾਂਚ ਪੂਰੀ ਕੀਤੀ ਜਾ ਰਹੀ ਹੈ, ਪਰ ਇੱਕ ਵੱਡਾ ਹਾਦਸਾ ਹੁੰਦੇ ਹੁੰਦੇ ਜੋ ਹੈ ਬਚਾਅ ਹੋ ਗਿਆ।